ਪ੍ਰਧਾਨ ਜੀ, ਆਪਾਂ ਗੱਲ ਕਰ ਲਈਏ ਇਲੈਕਸ਼ਨਾਂ ਦੀ, ਤੇ ਇਸ ਵੇਲੇ ਕੀ ਪੋਜੀਸ਼ਨ ਹੈਗੀ ਆਪਣੀ ਪਾਰਟੀ ਦੀ?
ਜਸਵਿੰਦਰ ਜੀ, ਸਭ ਤੋਂ ਪਹਿਲਾਂ ਸਾਰੇ ਤੁਹਾਡੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਵਿਚਾਰ ਲੈਣ ਲਈ ਮੇਰੇ ਕੋਲ ਪਹੁੰਚੇ ਹੋ। ਜੇ ਆਪਾਂ ਇਲੈਕਸ਼ਨ ਦੀ ਗੱਲ ਕਰੀਏ, ਬਹੁਤ ਵਧੀਆ ਇਲੈਕਸ਼ਨ ਚੱਲ ਰਿਹਾ। ਸਭ ਤੋਂ ਬੜੀ ਗੱਲ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ, ਉਹ ਇੱਕ ਆਮ ਘਰ ਤੋਂ ਹੈਗਾ, ਜਿਹਨੇ ਆਪਣੀ ਪਹਿਚਾਣ ਖੁਦ ਬਣਾਈ ਹੈ ਔਰ ਉਹ ਦੋ ਵਾਰ ਔਰ ਇਹਦਾ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਵੀ ਰਹਿ ਚੁੱਕਿਆ, ਦੋ ਵਾਰ ਸੀਨੇਟ ਦਾ ਮੈਂਬਰ ਵੀ ਰਹਿ ਚੁੱਕਿਆ ਔਰ ਬਚਪਨ ਤੋਂ ਹੀ ਸਿਆਸਤ 'ਚ ਹੈਗੇ ਆ ਔਰ ਬਹੁਤ ਅੱਛੇ ਬੁਲਾਰੇ ਆ। ਉਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ ਸਾਡੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੁੱਖ ਬੁਲਾਰਾ ਪੰਜਾਬ ਦਾ ਬਣਾਇਆ ਔਰ ਅਕਸਰ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਨਾਮ ਹੈਗਾ। ਸਾਰੇ ਲੋਕ ਦੇਖਦੇ ਆ ਕਿਸ ਤਰ੍ਹਾਂ ਆਏਗੀ, ਸਾਰੀ ਹਸਪੀਟਲ ਦਿੱਤੀ ਜਾਏਗੀ। ਸੋ ਇਹ ਬਹੁਤ ਸਾਰੀਆਂ ਸਹੂਲਤਾਂ ਜੇ ਗਿਣਨ ਲੱਗੀਏ ਤਾਂ ਬਹੁਤ ਟਾਈਮ ਲੱਗ ਜਾਏਗਾ। ਸੋ ਉਹਨਾਂ ਨੂੰ ਦੇਖਦੇ ਹੋਏ ਸਾਨੂੰ ਇਹ ਲੱਗਦਾ ਹੈ ਕਿ ਸਾਡੀ ਜਿਹੜੀ ਸੀਟ ਹੈ, ਆਪਾਂ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਬੜੇ ਆਰਾਮ ਦੇ ਨਾਲ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੀ ਸੀਟ ਹੈ ਉਹ ਨਿਕਲ ਕੇ ਆਏਗੀ ਔਰ 4 ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ।
ਇੱਕ ਸਰ, ਇੱਕ ਹੋਰ ਪੁਆਇੰਟ ਸੀ ਛੋਟਾ ਜਿਹਾ, 1000 ਰੁਪਇਆ ਜਿਹੜਾ ਲੇਡੀਜ਼ ਵਾਸਤੇ ਸ਼ੁਰੂ ਕੀਤਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
2-3 ਦਿਨ ਪਹਿਲਾਂ ਵੀ ਮਾਨ ਸਾਹਿਬ ਦਾ ਬਿਆਨ ਆਇਆ ਕਿ ਉਹ ਲਗਭਗ ਅਕਤੂਬਰ ਤੋਂ ਉਹ ਜਿਹੜਾ ਸ਼ੁਰੂ ਹੋ ਜਾਏਗਾ। ਉਹ ਕਹਿੰਦੇ ਸੀ ਕਿ ਮੈਂ ਦੇਣ ਨੂੰ ਜੇ ਬਾਕੀ ਪਾਰਟੀਆਂ ਨੂੰ ਕਰਦਾ, ਮੈਂ ਪਹਿਲਾਂ 2-3 ਮਹੀਨੇ ਦੇ ਦਿੰਦਾ ਤੇ ਫਿਰ ਬੰਦ ਕਰ ਦਿੰਦਾ, ਲੇਕਿਨ ਮੈਂ ਚਾਹੁੰਦਾ ਕਿ ਜਦੋਂ ਵੀ ਸ਼ੁਰੂ ਕੀਤਾ ਜਾਵੇ, ਜਿਸ ਤਰ੍ਹਾਂ ਬਿਜਲੀ ਦਾ ਬਿੱਲ ਸ਼ੁਰੂ ਕੀਤਾ ਗਿਆ ਜ਼ੀਰੋ ਦਾ, ਉਹ ਅੱਜ ਵੀ ਜ਼ੀਰੋ ਆ ਰਿਹਾ। ਇਸ ਤਰ੍ਹਾਂ ਹੀ ਉਹ ਸ਼ੁਰੂ ਕਰਾਂਗਾ ਤਾਂ ਉਹਦੇ 'ਚ ਕੋਈ ਬ੍ਰੇਕ ਨਾ ਆਵੇ। ਸੋ ਲਗਭਗ ਜਦੋਂ ਟੈਂਟੇਟਿਵ ਅਕਤੂਬਰ 2024 ਦੇ ਵਿੱਚ ਜਿਹੜਾ ਉਹ ਉਮੀਦ ਹੈ ਕਿ ਸ਼ੁਰੂ ਹੋ ਜਾਏਗਾ ਔਰ ਬੀਬੀਆਂ ਭੈਣਾਂ ਨੂੰ, ਮਾਤਾਵਾਂ ਨੂੰ ਉਹਦਾ 1000 ਰੁਪਇਆ ਨਿਰਵਿਘਨ ਮਿਲਦਾ ਰਹੇਗਾ।
ਪ੍ਰਧਾਨ ਜੀ, ਜਿਹੜੀਆਂ ਪਾਰਟੀਆਂ ਤੁਹਾਡੇ ਬਰਾਬਰ ਇਸ ਵੇਲੇ ਫਾਈਟ ਕਰ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਸਵਿੰਦਰ ਜੀ, ਦੇਖੋ, ਜਿਹੜੀ ਕਾਂਗਰਸ ਪਾਰਟੀ ਹੈ, ਉਹਦੇ 'ਚ ਤੁਸੀਂ ਕੋਈ ਵੀ ਟੀਵੀ ਚੱਕ ਲਓ, ਦੇਖ ਲਓ ਤੇ ਉਹਦੇ 'ਚ ਸੁਣ ਲਓ। ਥੋੜ੍ਹੇ ਦਿਨ ਪਹਿਲਾਂ ਮੈਂ ਦੇਖ ਰਿਹਾ ਸੀਗਾ, 2-3 ਦਿਨ ਪਹਿਲਾਂ ਆਜ ਤੱਕ ਦੀ ਰਿਪੋਰਟ ਦੇਖ ਰਿਹਾ ਸੀਗਾ। ਉਹਨਾਂ ਨੇ ਸਾਰੀਆਂ ਪਾਰਟੀਆਂ ਬਾਰੇ ਜਿਹੜਾ ਚਰਚਾ ਕੀਤੀ ਹੈ ਕਿ ਕਾਂਗਰਸ ਜਿਹੜੀ ਹੈ ਉਹ ਆਪਸ ਦੇ ਹੀ ਕਲੇਸ਼ ਵਿੱਚ ਉਲਝੀ ਹੋਈ ਹੈ। ਖਹਿਰਾ ਨੇ ਕੋਈ ਬਿਆਨ ਦਿੱਤਾ ਕਿ ਅਸੀਂ ਬਾਹਰੀ ਜਿਹੜੇ ਬੰਦੇ ਉਹਨਾਂ ਨੂੰ ਆਉਣ ਨਹੀਂ ਦੇਵਾਂਗੇ। ਉਹਦਾ ਰਿਐਕਸ਼ਨ ਕਾਫੀ ਪੂਰੇ ਇੰਡੀਆ ਦੇ ਵਿੱਚ ਹੋਇਆ ਹੋਇਆ। ਔਰ ਕੋਈ ਕਿਸੇ ਦਾ ਵੀ ਕੈਂਡੀਡੇਟ ਹੈ, ਉਹਦਾ ਸੇਮ ਆਪਣੀ ਹਲਕੇ ਤੋਂ ਨਹੀਂ ਲੜ ਰਿਹਾ, ਉਹਨੂੰ ਕਿਤੇ ਨਾ ਕਿਤੇ ਹੋਰ ਭੇਜਿਆ ਗਿਆ। ਤੇ ਕਈ ਤਰ੍ਹਾਂ ਦੀਆਂ ਗੱਲਾਂ ਆਈਆਂ, ਕਈ ਤਰ੍ਹਾਂ ਦੀਆਂ ਗੁੱਟਬਾਜ਼ੀਆਂ ਹੈਗੀਆਂ। ਸੋ ਗੁੱਟਬਾਜ਼ੀਆਂ ਦੇ ਵਿੱਚ ਜਿਹੜੀ ਹੈ ਕਾਂਗਰਸ ਪਾਰਟੀ ਉਲਝੀ ਹੋਈ ਹੈ। ਜੇ ਆਪਾਂ ਗੱਲ ਕਰ ਲਈਏ ਅਕਾਲੀ ਦਲ ਦੀ, ਅਕਾਲੀ ਦਲ ਦਾ ਗ੍ਰਾਫ ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਦਿਨ ਬ ਦਿਨ ਥੱਲੇ ਹੀ ਜਾ ਰਿਹਾ। ਜੋ ਵੀ ਉਹ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੈ, ਉਹ ਨੈਗੇਟਿਵ ਹੀ ਜਾਂਦਾ ਹੈ। ਔਰ ਖਾਸ ਤੌਰ ਤੇ ਜੋ ਅਕਾਲੀ ਦਲ ਦਾ ਰੋਲ ਕਿਸਾਨ ਮੋਰਚੇ ਵਿੱਚ, ਜਿੱਦਾਂ ਇਹਨਾਂ ਨੇ ਸਾਰੇ ਟੱਬਰ ਨੇ, ਚਾਹੇ ਉਹ ਸੁਖਬੀਰ ਬਾਦਲ ਜੀ ਹੈ, ਚਾਹੇ ਉਹਨਾਂ ਦੇ ਘਰੋਂ, ਚਾਹੇ ਹਰਸਿਮਰਤ ਕੌਰ ਜੀ ਤੇ ਚਾਹੇ ਬੜੇ ਬਾਦਲ ਸਾਹਿਬ, ਉਹਨਾਂ ਦੀਆਂ ਸਪੀਚਾਂ ਅੱਜ ਵੀ ਸੋਸ਼ਲ ਮੀਡੀਆ 'ਤੇ ਘੁੰਮਦੀਆਂ ਕਿ ਇਹ ਬਹੁਤ ਵਧੀਆ ਬਿੱਲ ਹੈ, ਬਹੁਤ ਵਧੀਆ ਬਿੱਲ ਹੈ। ਤੇ ਸੁਖਬੀਰ ਬਾਦਲ ਜੀ ਦੀ ਵੀਡੀਓ ਹੈ ਕਿ ਇਹ ਜਿਹੜੇ ਕਿਸਾਨ ਹੈ, ਕਿਸਾਨ ਮੋਰਚੇ ਵਾਲੇ ਕਿਸਾਨ ਨਹੀਂ ਹੈਗੇ, ਇਹ ਅੱਤਵਾਦੀ ਹੈ। ਤੇ ਸਾਰੀਆਂ ਸਪੀਚਾਂ ਘੁੰਮਦੀਆਂ, ਪਤਾ ਹੈਗਾ ਕਿ ਇਹਨਾਂ ਦੀ ਸੋਚ ਕਿਆ ਸੀਗੀ, ਕਿੰਨੇ ਕੁ ਹਮਦਰਦ ਸੀਗੇ। ਸੋ ਇਸੇ ਲਈ 117 ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਤੇ ਆ ਗਏ ਹੈ ਔਰ ਜੋ ਹਾਲਾਤ ਆਉਣ ਵਾਲੇ ਟਾਈਮ ਤੇ ਹੋ ਰਹੇ, ਉਹ ਅੱਗੇ ਨਾਲੋਂ ਵੀ ਬਦਤਰ ਹੋ ਰਹੇ ਹੈ। ਸੋ ਜੇ ਆਪਾਂ, ਮੈਨੂੰ ਲੱਗਦਾ ਨਹੀਂ ਹੈ ਕਿ ਕਿਸੇ ਵੀ ਪਾਰਟੀ ਦੇ ਨਾਲ ਸਾਡਾ ਕੋਈ ਖਾਸ ਇਹਦਾ ਮੁਕਾਬਲਾ ਹੈਗਾ। ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਤੋਂ ਤੁਹਾਨੂੰ ਦਿਖ ਰਿਹਾ ਕਿ ਉਹਨਾਂ ਦਾ ਵਿਰੋਧ ਜਿਹੜਾ ਕਿਸਾਨ ਮੋਰਚੇ ਕਰਕੇ ਕਿਸਾਨਾਂ ਨੇ ਬਹੁਤ ਜ਼ਿਆਦਾ ਕੀਤਾ ਹੋਇਆ ਔਰ ਕੁਝ ਬੀਜੇਪੀ ਦੇ ਨੀਤੀਆਂ ਜਿਹੜੀਆਂ ਹੈਗੀਆਂ, ਉਹ ਸਾਰੀਆਂ ਪੰਜਾਬ ਦੇ ਖਿਲਾਫ ਹੈ। ਜੇ ਬੀਜੇਪੀ ਨੇ ਵੋਟਾਂ ਲੈਣੀਆਂ ਸੀਗੀਆਂ ਤਾਂ ਕਮ ਸੇ ਕਮ ਪੰਜਾਬ ਦਾ ਜਿਹੜਾ ਫੰਡ ਰੋਕਿਆ ਹੋਇਆ, ਜਿਹੜਾ ਸੜਕਾਂ ਦਾ ਫੰਡ ਰੋਕਿਆ ਹੋਇਆ, ਆਰਡੀਐਫ ਦਾ, ਉਹ ਪੈਸਾ ਦੇਣਾ ਚਾਹੀਦਾ ਸੀਗਾ। ਔਰ ਇਹਨਾਂ ਦੇ ਜਿਹੜੇ ਲੀਡਰ ਹੈ, ਕਿਉਂ ਨਹੀਂ ਪੰਜਾਬ ਦੇ ਹੱਕਾਂ ਲਈ ਬੋਲਦੇ? ਕਿਉਂ ਉਹ ਆਪਣੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਸੈਂਟਰਲ ਲੀਡਰਸ਼ਿਪ ਹੈ, ਉਹਨਾਂ ਦੇ ਹੀ ਕਹਿਣ ਤੇ ਚੱਲਦੇ ਆ? ਸੋ ਇਦਾਂ ਦੇ ਬਹੁਤ ਮੁੱਦੇ ਆ, ਪਰ ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਪੂਰੀ ਟੀਮ ਹੈ ਔਰ ਪੂਰਾ ਜਿਹੜਾ ਉਹਨਾਂ ਦਾ ਸੰਗਠਨ ਹੈ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਔਰ ਅੱਜ ਤੱਕ ਦੀ ਹੀ ਸਰਵੇ ਕਹਿੰਦਾ ਕਿ ਆਮ ਆਦਮੀ ਪਾਰਟੀ 2022 ਦਾ ਜਿਹੜਾ ਇਲੈਕਸ਼ਨ ਹੈ ਔਰ ਰਿਜ਼ਲਟ ਹੈ, ਉਹਨੂੰ ਦੁਹਰਾਏਗੀ।
ਮਲਵਿੰਦਰ ਕੰਗ ਜੀ ਅਗਰ ਜਿੱਤ ਕੇ ਆਉਂਦੇ ਆ ਤਾਂ ਕੀ ਕਿਸਾਨਾਂ ਦਾ ਮੁੱਦਾ ਉਠਾਉਣਗੇ?
ਬਿਲਕੁਲ ਉਠਾਉਣਗੇ। ਕਿਸਾਨਾਂ ਦਾ ਇਕੱਲਾ ਮੁੱਦਾ ਨਹੀਂ ਉਠਾਉਣਗੇ, ਸਾਰੇ ਮੁੱਦੇ ਉਠਾਉਣਗੇ ਜੋ ਪੰਜਾਬ ਦੇ ਲਈ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਕਲੀਅਰ ਕਰ ਦਵਾਂ ਕਿ ਉਹ ਸਿਰਫ ਅਨੰਦਪੁਰ ਸਾਹਿਬ ਦੇ ਮੁੱਦੇ ਨਹੀਂ ਉਠਾਉਣਗੇ, ਉਹ ਪੂਰੇ ਪੰਜਾਬ ਦੇ ਮੁੱਦੇ ਜਿਹੜੇ ਆ, ਪੂਰੀ ਜ਼ੋਰ ਸ਼ੋਰ ਨਾਲ ਪਾਰਲੀਮੈਂਟ ਵਿੱਚ ਉਠਾਉਣਗੇ, ਉਹ ਤੁਹਾਡੇ ਸਾਹਮਣੇ ਆ ਜਾਏਗਾ।